ਲੋਕ ਇਹ ਵੀ ਕਹਿ ਰਹੇ ਨੇ ਕਮੈਂਟਾਂ ਦੇ ਵਿੱਚ ਕਿ ਪੰਜਾਬ ਦੇ ਲਈ ਖਤਰਾ ਬਣ ਰਿਹਾ ਆਰਐਸਐਸ ਤੇ ਰਵਨੀਤ ਬਿੱਟੂ। ਜਿਸ ਤਰੀਕੇ ਨਾਲ ਕਹਿੰਦੇ ਉਹਨਾਂ ਨੂੰ ਕੇਂਦਰੀ ਮੰਤਰੀ ਬਣਾ ਦਿੱਤਾ, ਜਿਸ ਤਰੀਕੇ ਨਾਲ ਉਹਨਾਂ ਨੇ ਸਿੱਖਾਂ ਦੇ ਲਈ ਬਿਆਨ ਦੇ ਦਿੱਤੇ, ਮੁਆਫੀ ਵਾਲੀ ਗੱਲ ਆ ਗਈ, ਉਹਨਾਂ ਨੇ ਕਿਹਾ ਕਿ ਅਸੀਂ ਬੰਦੀ ਸਿੰਘਾਂ ਨੂੰ ਜਿਹੜੇ ਨੇ ਉਹਨਾਂ ਨੂੰ ਮਾਫ ਕਰ ਦੇਵਾਂਗੇ ਜਿਹੜੇ ਕਾਫੀ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਨੇ। ਹਾਲਾਂਕਿ ਅਮਿਤ ਸ਼ਾਹ ਹੋਰਾਂ ਨੇ ਕਹਿਤਾ ਸੀਗਾ, ਕਹਿੰਦੇ ਨਹੀਂ, ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈਗਾ, ਜਿਨ੍ਹਾਂ ਨੂੰ ਇਹ ਚੀਜ਼ ਨਹੀਂ ਹੈਗੀ, ਅਸੀਂ ਉਹਨਾਂ ਨੂੰ ਕਿਵੇਂ ਬਾਹਰ ਕਰ ਦੇਵਾਂਗੇ। ਤੁਸੀਂ ਕਿਵੇਂ ਦੇਖਦੇ ਹੋ ਕਿ ਪੰਜਾਬ ਦਾ ਆਉਣ ਵਾਲਾ ਮਾਹੌਲ ਕੀ ਹੋਏਗਾ? ਕੀ ਆਰਐਸਐਸ ਭਾਰੀ ਪਏਗੀ ਸਿੱਖਾਂ ਦੇ ਉੱਤੇ ਜਾਂ ਫਿਰ ਹੋਰ ਕੋਈ ਆ ਕੇ ਭਾਰੀ ਪਏਗਾ?
ਦੇਖੋ, ਐਸਾ ਹੈ, ਤੁਹਾਡੇ ਤੋਂ ਪਹਿਲਾਂ ਮੈਂ ਹੋਰ ਵੀ ਕਿਧਰੇ ਇਹ ਗੱਲ ਕਹੀ ਹੈਗੀ ਹੈ। ਮੈਂ ਉੱਥੇ ਇਹ ਗੱਲ ਸਪਸ਼ਟ ਕੀਤੀ ਸੀ, ਮੈਂ ਕਿਹਾ ਜੀ ਨਾ ਮੈਂ ਤਾਂ ਆਰਐਸਐਸ ਦਾ ਕੋਈ ਪ੍ਰਵਕਤਾ ਹੈਗਾ, ਨਾ ਮੈਂ ਆਰਐਸਐਸ ਦਾ ਕੋਈ ਮੇਰੇ ਨਾਲ ਕੋਈ ਉਹਨਾਂ ਨੇ ਮੈਨੂੰ ਉਹਦੇ 'ਚ ਪ੍ਰੈਸ਼ਰਾਈਜ਼ ਕੀਤਾ ਹੋਇਆ ਹੈ। ਮੈਂ ਤਾਂ ਜੋ ਆਰਐਸਐਸ ਨੂੰ ਜਾਣਦਾ, ਮੈਂ ਜਿਸ ਆਰਐਸਐਸ ਦੀ ਰਿਸਪੈਕਟ ਕਰਦਾ, ਉਸ ਨਾਤੇ ਜੋ ਮੈਂ ਉਹਨਾਂ ਦੀ ਕਿਤਾਬ ਪੜ੍ਹੀ, ਮੈਂ ਸਿੱਖ ਹਾਂ, ਅੱਜ ਆਪਾਂ ਨੇ ਪਗੜੀ ਬੰਨ੍ਹੀ ਹੈ, ਅੱਜ ਅਸੀਂ ਕੇਸਧਾਰੀ ਹਾਂ, ਐਵੇਂ ਤਾਂ ਨਹੀਂ ਹੈ ਨਾ। ਇਹਦਾ ਮਤਲਬ ਸਾਡੀ ਅੰਤਰਾਤਮਾ ਕਹਿ ਰਹੀ ਹੈ, ਤਾਂ ਇਸ ਤਰ੍ਹਾਂ ਹੀ ਮੇਰੀ ਅੰਤਰਾਤਮਾ ਕਹਿੰਦੀ ਹੈ, ਤਾਂ ਉਸ ਗੱਲ ਤੇ ਮੈਂ ਇਹ ਗੱਲ ਕਹੀ ਹੈ, ਬਿਲਕੁਲ ਓਪਨ ਕਹੀ ਹੈ ਮੈਂ, ਕਿਉਂਕਿ ਮੈਂ ਬੀਜੇਪੀ ਦਾ ਅੱਜ ਵੀ ਸਮਰਥਕ ਹਾਂ, ਆਰਐਸਐਸ ਨਾਲ ਤਾਂ ਮੈਂ ਜੁੜਿਆ ਹੀ ਪਿਆ, ਔਰ ਬੀਜੇਪੀ ਦਾ ਮੈਂ ਹੁਣ ਲੇਟੈਸਟ ਭਾਰਤੀ ਜਨਤਾ ਪਾਰਟੀ ਦੀ ਮੈਗਜ਼ੀਨ ਕਮਲ ਸੁਨੇਹਾ ਦਾ ਸੰਪਾਦਕ ਦੇ ਨਾਤੇ ਕੰਮ ਕਰ ਰਿਹਾ। ਉਹ ਉੱਥੇ ਮੈंने ਕਿਹਾ ਵੀ ਅਮਿਤ ਸ਼ਾਹ ਨੂੰ ਕਿਹਨੇ ਪਾਵਰ ਦਿੱਤੀ ਜਾਂ ਅਮਿਤ ਸ਼ਾਹ ਕੋਲ ਕੀ ਪਾਵਰ ਹੈ ਕਿ ਅਮਿਤ ਸ਼ਾਹ ਲੁਧਿਆਣਾ ਦੇ ਵਿੱਚ ਕਿ ਮੈਂ ਆਪਕੋ ਬੜਾ ਆਦਮੀ ਬਣਾਊਂਗਾ। ਅਮਿਤ ਸ਼ਾਹ ਜੀ ਰਵਨੀਤ ਬਿੱਟੂ ਤੇ ਅੱਜ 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 ਮੀਡੀਆ ਦੇ ਉੱਤੇ ਇਹ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਅੱਗ ਲੱਗੀ ਹੋਈ ਹੈ।
ਰਵਨੀਤ ਬਿੱਟੂ ਹੋਰਾਂ ਨੂੰ ਕਹਿੰਦੇ, ਹਾਂ।
ਪੰਜਾਬ ਦੇ ਵਿੱਚ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਆਰਐਸਐਸ ਤੇ ਬੀਜੇਪੀ ਬਾਰੇ ਪਹਿਲਾਂ ਹੀ ਲੋਕ ਨੈਗੇਟਿਵ ਸੋਚਦੇ ਨੇ। ਅੱਜ ਉਹਨਾਂ ਨੇ ਕੋਈ ਮਹਾਰਾਜ ਕੋਈ ਉਹਨਾਂ ਦੀ ਹੀਰਿਆਂ ਦੀ ਦੁਕਾਨ ਥੋੜ੍ਹੀ ਹੈ ਅਮਿਤ ਸ਼ਾਹ ਜੀ ਦੀ ਵੀ ਉੱਥੇ ਜਾ ਕੇ ਜਿਹਨੂੰ ਮਰਜ਼ੀ ਜੋ ਮਰਜ਼ੀ ਕਾਕਾ ਆ ਜੀ ਤੇ ਕੱਲ੍ਹ ਨੂੰ ਚਲਾ ਜੀ। ਨਟ ਭਾਰਤੀ ਜਨਤਾ ਪਾਰਟੀ ਇੱਕ ਵਿਚਾਰਕ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਆਰਐਸਐਸ ਦੀ ਸਹਿਯੋਗ ਨਾਲ ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਚੱਲਦੀ ਹੈ। ਤਾਂ ਅੱਜ ਜਿਹੜਾ ਮੋਹਨ ਭਾਗਵਤ ਜੀ ਦਾ ਅੱਜ ਲੇਟੈਸਟ ਬਿਆਨ ਹੈ, ਹੰਕਾਰ ਨਹੀਂ ਕਰਨਾ ਚਾਹੀਦਾ ਸਾਨੂੰ।
ਉਸ ਤੇ ਵੀ ਉਹੀ ਚੀਜ਼ਾਂ ਮੈਂ ਵੀ ਇੱਕ ਲੈਣ ਲੱਗਿਆ ਸੀਗਾ। ਪ੍ਰਧਾਨ ਮੰਤਰੀ ਹੋਰੀ ਜਿਹੜੇ ਨਰਿੰਦਰ ਮੋਦੀ ਹੋਰੀ, ਉਹ ਹੰਕਾਰ ਕਰ ਗਏ ਆਪਣੇ ਅਹੁਦੇ ਦਾ, ਤਾਂ ਕਰਕੇ ਮੋਹਨ ਭਾਗਵਤ ਜੀ ਹੋਰਾਂ ਨੂੰ ਇਹ ਬਿਆਨ ਦੇਣਾ ਪਿਆ ਕਿ ਹੰਕਾਰ ਨਾ ਕਰੋ, ਸਾਰੀਆਂ ਚੀਜ਼ਾਂ ਉਸ ਨਾਲ ਚੱਲਣੀਆਂ ਪੈਂਦੀਆਂ ਨੇ, ਇੱਕ ਦਾਇਰਾ ਹੁੰਦਾ, ਦਾਇਰੇ ਦੇ ਵਿੱਚ ਚੱਲਣਾ ਪੈਂਦਾ।
ਦੇਖੋ, ਜੇ ਮੈਂ ਮੇਰਾ ਮੇਰੇ ਤੋਂ ਇਹ ਪੁੱਛਿਆ ਜਾਏ ਕਿ ਮੋਦੀ ਜੀ ਨੇ ਚਾਰ ਸੌ ਪਾਰ ਕਹੀ ਸੀਗੀ, ਤਾਂ ਮੋਦੀ ਜੀ ਦੋ ਸੌ ਪਾਰ ਹੋ ਗਏ, ਮੋਦੀ ਜੀ ਪੰਜਾਹ ਪਰਸੈਂਟ ਤੇ ਆਏ। ਤੇ ਵੈਸੇ ਵੀ ਮੋਦੀ ਜੀ ਤਾਂ ਫਕੀਰ ਆਦਮੀ ਹੈ, ਮੋਦੀ ਜੀ ਨੂੰ ਕੀ ਲੱਗ ਲਗਾਵਾ ਹੈਗਾ?
ਉਹਨਾਂ ਨੇ ਤਾਂ ਕਿਹਾ ਹੋਇਆ ਕਿ ਹਮ ਫਕੀਰ ਆਦਮੀ ਆ, ਝੋਲਾ ਲੈ ਕੇ ਚੱਲ ਪੜੇਂਗੇ।
ਤਾਂ ਕਿਉਂ ਹੁਣ ਤੀਜੀ ਵਾਰ ਜਾਣਗੇ ਤੇ ਦੂਜੀ ਵਾਰ ਹੀ ਚਲੇ ਜਾਂਦੇ, ਤੇ ਉਹਨਾਂ ਨੂੰ ਕਿਹੜਾ ਉੱਥੇ ਕੋਈ ਪਰਮਿਟ ਮਿਲ ਜਾਣਾ ਸੀਗਾ? ਕੁਝ ਨਹੀਂ ਮਿਲਣਾ। ਮੋਦੀ ਜੀ ਐਂ ਹੀ ਰਹਿ ਜਾਣਾ, ਵਾਜਪਾਈ ਜੀ ਵੀ ਐਂ ਚਲੇ ਗਏ, ਸਭ ਚਲੇ ਜਾਣੇ, ਮੈਂ ਵੀ ਚਲੇ ਜਾਣਾ, ਸਭ ਦੁਨੀਆ ਨੇ ਚਲਾ ਜਾਣਾ। ਤਾਂ ਮੋਦੀ ਜੀ ਦੀ ਜਿਹੜੀ ਕਹੀ ਔਰ ਕਥਨੀ, ਮੈਂ ਤੁਹਾਨੂੰ ਕਹਿੰਦਾ ਮੋਦੀ ਜੀ ਬਾਰੇ ਜੋ ਕਮੈਂਟ ਮੀਡੀਆ 'ਚ ਆ ਰਹੇ ਨੇ ਉਹ ਵਧੀਆ ਨਹੀਂ ਆ ਰਹੇ।
ਓਕੇ, ਇਹ ਕਮੈਂਟ ਨੇ ਤੁਸੀਂ ਇਹ ਕਲੀਅਰ ਕਰ ਦਿਓ, ਜਿਵੇਂ ਭਾਰੀ ਦੀ ਗੱਲ ਕੀਤੀ ਸੀਗੀ ਕਿ ਸਿੱਖਾਂ ਤੇ ਭਾਰੀ, ਫਿਰ ਸਿੱਖਾਂ ਤੇ ਭਾਰੀ ਬੀਜੇਪੀ ਪਏਗੀ?
ਨਾਟ ਨਾ ਬੀਜੇਪੀ ਪਏਗੀ, ਨਾ ਆਰਐਸਐਸ ਪਏਗੀ, ਨਾ ਦੁਨੀਆ ਦੀ ਕੋਈ ਤਾਕਤ ਪਏਗੀ।
ਇੱਕ ਪਰਸਨ ਪੈ ਸਕਦਾ ਫਿਰ, ਇੱਕ ਪਰਸਨ ਜਿਹਦਾ ਵਿਚਾਰਧਾਰਾ ਵੱਖਰੀ ਹੋਏਗੀ।
ਹੈ ਜਿਹੜੇ ਬੰਦੇ ਇਸ ਤਰੀਕੇ ਦਾ, ਅੱਜ ਦੇਖੋ ਬਿੱਟੂ ਨੂੰ ਲੈ ਲਿਆ। ਦੇਖੋ, ਤੁਸੀਂ ਰਾਜਨੀਤੀ ਕਰਨੀ ਹੈ। ਮੈਨੂੰ ਉੱਥੇ ਮੈਨੂੰ ਕਹਿੰਦੇ ਜੀ ਬੀਜੇਪੀ ਦੇ ਕੁਝ ਜਿਹੜੇ ਨਵੇਂ ਵਿਚਾਰੇ ਲਾਏ ਨੇ ਸਪੋਕਸਪਰਸਨ, ਉਹਨਾਂ ਨੂੰ ਬੀਜੇਪੀ ਦਾ ਕੁਝ ਪਤਾ ਤਾਂ ਹੈ ਨਹੀਂ ਕੀ ਹੈ। ਕਹਿੰਦੇ ਜੀ ਅਸੀਂ ਅਸੀਂ ਤਾਂ ਕਹਿੰਦੇ ਜੀ ਦੀਨ ਦਿਆਲ ਉਪਾਧਿਆਇ, ਅਸੀਂ ਤਾਂ ਕਹਿੰਦੇ ਜੀ ਇਕਾਤਮ ਮਾਧਵਵਾਦ 'ਤੇ ਕੰਮ ਕਰ ਰਹੇ। ਉਹ ਮੈਂ ਕਿਹਾ ਭਾਈ, ਇਕਾਤਮ ਮਾਧਵ ਮਾਨਵਵਾਦ ਦਾ ਜਿਹੜਾ ਬਾਪੂ ਸੀ, ਇਕਾਤਮ ਇਕਾਤਮ ਮਾਨਵਵਾਦ ਦਾ ਜਿਹੜਾ ਔਥਰ ਸੀ, ਉਸ ਦੀ ਉਸ ਸ਼ਬਦ ਨੂੰ ਪੈਦਾ ਕਰਨ ਵਾਲਾ, ਉਹ ਵਿਚਾਰਧਾਰਾ ਦੇਣ ਵਾਲਾ ਸੀ ਪੰਡਿਤ ਦੀਨ ਦਿਆਲ ਉਪਾਧਿਆਇ, ਆਰਐਸਐਸ ਦਾ ਪ੍ਰਚਾਰਕ ਸੀ ਔਰ ਸ੍ਰੀ ਗੁਰੂ ਜੀ ਨੇ ਉਸ ਨੂੰ ਜਨਸੰਘ ਦੇ ਵਾਸਤੇ ਸਹਿਯੋਗ ਵਾਸਤੇ ਭੇਜਿਆ ਸੀ ਕਿ ਭਾਈ ਇਹਨਾਂ ਨੂੰ ਜਾ ਕੇ ਦਿਸ਼ਾ ਦਿਓ। ਉਹਨਾਂ ਨੇ ਆਦਰਸ਼ ਕਾਇਮ ਕੀਤਾ। ਇਹਨਾਂ ਨੂੰ ਪਤਾ ਹੀ ਕੁਛ ਨਹੀਂ ਹੈਗਾ। ਅੱਜ ਉਸ ਦੀ ਵਿਚਾਰਧਾਰਾ ਤੋਂ ਉਲਟ ਸਾਰਾ ਕੰਮ ਹੋ ਰਿਹਾ ਹੈ।
ਗਲਤੀ ਕੀਤੀ ਇਹਨਾਂ ਨੇ ਰਵਨੀਤ ਬਿੱਟੂ ਹੋਰਾਂ ਨੂੰ ਲੈ ਕੇ।
ਦੇਖੋ, ਗਲਤੀ ਜਿਹੜਾ ਹਾਰਿਆ ਹੋਇਆ ਬੰਦਾ ਉਸ ਨੂੰ ਉਸ ਨੂੰ ਉਸਦੇ ਉਹ ਹਾਰੇ ਹੋਏ ਬੰਦੇ ਨੂੰ ਅੱਜ ਕੁਐਸਚਨ ਹੈ ਵੀ ਕੋਈ ਕੰਸਟੀਟਿਊਸ਼ਨ ਨਹੀਂ ਕਹਿੰਦਾ। ਔਰ ਰਵਨੀਤ ਬਿੱਟੂ ਜੀ ਦੇਖੋ ਬਣ ਗਏ, ਮੇਰਾ ਕੋਈ ਉਹਨਾਂ ਨਾਲ ਨਿੱਜੀ ਵੈਰ ਨਹੀਂ, ਕੋਈ ਵਿਰੋਧ ਨਹੀਂ, ਮੇਰਾ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਲੇਕਿਨ ਤੁਸੀਂ ਦੱਸੋ, ਆਪਾਂ ਇੱਕ ਪੰਜਾਬੀ ਹੋਣ ਦੇ ਨਾਤੇ ਗੱਲ ਕਰਦੇ ਹਾਂ, ਰਵਨੀਤ ਬਿੱਟੂ ਬਿੱਟੂ ਜੀ ਦਾ ਕਿੱਡਾ ਕੁ ਵੱਡਾ ਪੰਜਾਬੀ ਦੇ ਉੱਤੇ ਰੋਲ ਹੈ ਜੀ?
ਹੂੰ ਉਹ ਤਾਂ ਨਹੀਂ, ਲੋਕ ਵੀ ਕਹਿੰਦੇ ਆ, ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਵੀ ਕਹਿ ਰਿਹਾ, ਲੋਕ ਤਾਂ ਵਿਸ਼ਵਾਸ ਨਹੀਂ ਕਰਦੇ। ਕੀ ਯੋਗਦਾਨ ਇਹ ਵੀ ਕਹਿੰਦੇ ਨੇ ਕਿ ਜੋ ਕੁਝ ਕੀਤਾ,
ਕਿਸਾਨ ਅੰਦੋਲਨ ਦੇ ਵਿੱਚ ਜਗਜੀਤ ਜਗਸੀਰ ਜੀ ਗਏ
ਕਹਿੰਦੇ ਕਿਸਾਨਾਂ ਦੇ ਵਿਰੋਧ ਸੀਗੇ, ਕਹਿੰਦੇ ਹੁਣ ਵੀ
ਤੇ ਉੱਥੇ ਉੱਥੇ ਕੀ ਹੋਇਆ, ਉੱਥੇ ਕੀ ਹੋਇਆ? ਔਰ ਉਸ ਤੋਂ ਬਾਅਦ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਨੂੰ ਸੌ ਉਹਨਾਂ ਨੂੰ ਅਮਿਤ ਸ਼ਾਹ ਜੀ ਨੇ ਸਿਕਿਉਰਿਟੀ ਪਰਸਨ ਦੇ ਦਿੱਤੇ। ਤੇ ਕੀ ਇਹ ਸੌ ਸਿਕਿਉਰਿਟੀ ਪਰਸਨ ਦੇ ਨਾਲ ਲੱਗ ਕੇ ਅਸੀਂ ਪੰਜਾਬ ਦੀ ਹਿਰਦਿਆਂ ਨੂੰ ਜਿੱਤ ਲਾਂਗੇ? ਉਹ ਪੰਜਾਬ ਤਾਂ ਉਹ ਪੰਜਾਬ ਹੈ ਜਿਹੜੀ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ। ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠਾ ਇੱਕ ਹਜ਼ਾਰ ਰੁਪਈਏ ਦੇ ਨਾਲ।
ਫਤਵੇ ਨਾਲ ਜਿੱਤਿਆ ਨਾਲੇ।
ਆਹ ਹੈ ਪੰਜਾਬ, ਆਹ ਹੈ ਪੰਜਾਬੀਅਤ, ਤੇ ਇਹਨੂੰ ਇਹਨੂੰ ਚੈਲੰਜ ਤਾਂ ਹੋ ਹੀ ਨਹੀਂ ਸਕਦਾ। ਪੰਜਾਬੀ ਨਾ ਪਿਆਰ ਦੇ ਨੇ, ਸਤਿਕਾਰ ਦੇ ਨੇ, ਅਣਖ ਦੇ ਨੇ, ਤੇ ਪੰਜਾਬੀ ਪੰਜਾਬ ਨੇ ਇਹ ਇੱਥੇ ਮੈਂ ਮੈਂ ਕੋਈ ਚੈਲੰਜ ਨਹੀਂ ਮੰਨਦਾ। ਔਰ ਇਹ ਜਿਹੜੇ ਕਹਿੰਦੇ ਨੇ ਵੀ ਸਾਨੂੰ ਖਾ ਜਾਣਗੇ, ਭਲੇ ਉਹ ਗੁੱਸਾ ਕਰਨ, ਮੇਰੇ ਤੇ ਕਮੈਂਟ ਪਾਉਣ ਵੀ ਇਹ ਤਾਂ ਐਂ ਬੋਲਦਾ, ਉਹ ਐਵੇਂ ਹੀ ਗੁੰਮਰਾਹ ਕਰਦੇ ਨੇ। ਉਹ ਉਹ ਵੀ ਸੱਤਾ ਰਾਜਨੀਤੀ ਕਰਦੇ ਨੇ, ਸਿੱਖੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ।
ਤੁਸੀਂ ਸਮਰਥਨ ਕਰਦੇ ਹੋ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਹੋਰਾਂ ਨੂੰ?
ਦੇਖੋ, ਮੇਰਾ ਸਮਰਥਨ ਕਿਉਂ ਨਹੀਂ ਹੈ? ਉਹ ਤਾਂ ਹੁਣ ਦੇਖੋ ਉਹ ਗੋਦੀ 'ਚ ਸੀਗਾ ਜਦੋਂ ਬੇਅੰਤ ਸਿੰਘ ਜੀ ਵਾਲਾ ਸ਼ਾਇਦ ਜਦੋਂ ਹੋਇਆ, ਠੀਕ ਹੈ।
ਹਾਂਜੀ ਹਾਂਜੀ, ਜੋ ਵਾਕਿਆ ਹੋਇਆ ਸਾਰਾ।
ਉਹ ਉਹ ਬੀਬਾ ਨੇ, ਉਹਨਾਂ ਦੇ ਮਾਤਾ ਬਿਮਲ ਕੌਰ ਜੀ, ਉਹਨਾਂ ਨੇ, ਉਹ ਵੀ ਐਮਪੀ ਰਹੇ ਨੇ, ਉਹਨਾਂ ਨੂੰ ਵੀ ਜਨਤਾ ਨੇ ਮਾਣ ਦਿੱਤਾ, ਠੀਕ ਹੈ।
ਬਿਮਲ ਕੌਰ ਜੀ, ਹਾਂਜੀ ਹਾਂਜੀ। ਹੂੰ ਹੂੰ
ਅੱਜ ਪੰਜਾਬ ਨੇ ਉਹਨਾਂ ਦੇ ਬੇਟੇ ਨੂੰ ਵੀ ਦੇ ਦਿੱਤਾ, ਪੀੜ੍ਹੀ ਦਰ ਪੀੜ੍ਹੀ ਪਰ ਉਹ ਦਿੱਤਾ। ਪੰਜਾਬ ਕੁਰਬਾਨੀਆਂ ਦੀ ਹੈ, ਪੰਜਾਬ ਡੈਡੀਕੇਸ਼ਨ ਦੀ ਹੈ, ਪੰਜਾਬ ਗੱਲਾਂ ਬਾਤਾਂ ਨਾਲ ਨਹੀਂ ਹੈਗੀ ਵੀ ਐਵੇਂ ਹੀ ਆਪਣਾ ਉਹ ਥੋੜ੍ਹੇ ਦਿਨ ਚੱਲਦੀਆਂ ਨੇ ਗੱਲਾਂ ਜੇ ਆਪਾਂ ਕ- ਗੱਲ ਕਰੀਏ। ਤੇ ਇਸ ਕਰਕੇ ਅਸੀਂ ਕੌਣ ਹੈਗੇ ਹਾਂ ਵੀ ਅਸੀਂ ਕਹੀਏ ਵੀ ਇਹ ਗਲਤ ਹੈ ਤੇ ਫਲਾਣਾ ਤੇ ਢਿਮਕਾ, ਇਹਨਾਂ ਨੂੰ ਉਹ ਨਹੀਂ ਹੋਣਾ ਚਾਹੀਦਾ। ਤੇ ਜਨਤਾ ਨੇ ਕੀਤਾ, ਜਨਤਾ ਦੇ ਵਿੱਚ ਹਿੰਦੂ ਵੀ ਤਾਂ ਬੈਠੇ ਸੀ, ਸਿੱਖ ਵੀ ਤਾਂ ਬੈਠੇ ਸੀ, ਆਲ ਕਾਸਟ ਤੇ ਬੈਠੇ ਦੀ ਆ, ਤਾਂ ਹੈ ਨਹੀਂ ਵੀ ਇਕੱਲੇ ਸਿੱਖ ਜਾ ਕੇ ਵੋਟ ਪਾ ਕੇ ਆਏ ਨੇ। ਜਾਂ ਜਿਹਨੂੰ ਤੁਸੀਂ ਪੰਜਾਬ ਦੇ ਅੰਦਰ ਕਹਿ ਦਿੰਦੇ ਆ ਜੀ ਇਹ ਗਰਮ ਦਲੀਆ ਤੇ ਇਹ ਠੰਡਾ ਦਲੀਆ, ਤੇ ਉਹਦੇ 'ਚ ਗਰਮ ਦਲੀਆ ਤੇ ਠੰਡੇ ਦਲੀਆਂ ਦੀ ਵੋਟਾਂ ਕੋਈ ਛੰਨੀਆਂ ਤਾਂ ਹੋਈਆਂ ਨਹੀਂ ਗਈਆਂ। ਉਹ ਤਾਂ ਕਿੱਡੀ ਤੋਂ ਤੁਸੀਂ ਤ- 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 ਤੁਸੀਂ ਕਹਿ ਰਹੇ ਹੋ ਭਾਰੀ ਉਸ ਤੇ ਫਤਵੇ ਦੇ ਨਾਲ ਜਿੱਤੀਆਂ ਨੇ। ਔਰ ਬੜੇ ਬੜੇ ਆਪਣੇ ਆਪ ਨੂੰ ਯੋਧੇ ਕਹਾਉਂਦੇ ਸੀ ਜਿਹੜੇ ਬੰਦੇ, ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਉਹਨਾਂ ਦੇ ਵਾਸਤੇ। ਇਹ ਤਾਂ ਹੈ ਨਹੀਂ ਵੀ ਇੰਡੀਪੈਂਡੈਂਟ ਜਿੱਤ ਗਏ ਜਾਂ ਡਰਾਇਆ ਜਾਂ ਕਿਸੇ ਨੂੰ ਧਮਕਾਇਆ, ਐਸਾ ਤਾਂ ਕੁਝ ਨਹੀਂ ਹੈ ਨਾ, ਬਿਲਕੁਲ ਫੇਅਰ ਇਲੈਕਸ਼ਨ।
ਬਾਈ ਬਹੁਤ ਸ਼ੁਕਰੀਆ ਸਰ, ਸਮਾਂ ਦਿੱਤਾ, ਚਾਨਣਾ ਪਾਇਆ ਕੁਝ ਸਰੋਤਿਆਂ ਨੂੰ ਜਿਹੜੀਆਂ ਗੱਲਾਂ ਉਹਨਾਂ ਦੇ ਸਾਹਮਣੇ ਰੱਖ ਸਕਦੇ ਸੀਗੇ। ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ। ਦੇਖੋ, ਐਸਾ ਹੈ, ਤੁਹਾਡੇ ਤੋਂ ਪਹਿਲਾਂ ਮੈਂ ਹੋਰ ਵੀ ਕਿਧਰੇ ਇਹ ਗੱਲ ਕਹੀ ਹੈਗੀ ਹੈ, ਮੈਂ ਉੱਥੇ ਇਹ ਗੱਲ ਸਪਸ਼ਟ ਕੀਤੀ ਸੀ। ਮੈਂ ਕਿਹਾ ਜੀ ਨਾ ਮੈਂ ਤਾਂ ਆਰਐਸਐਸ ਦਾ ਕੋਈ ਪ੍ਰਵਕਤਾ ਹੈਗਾ, ਨਾ ਮੈਂ ਆਰਐਸਐਸ ਦਾ ਕੋਈ ਮੇਰੇ ਨਾਲ ਕੋਈ ਉਹਨਾਂ ਨੇ ਮੈਨੂੰ ਉਹਦੇ 'ਚ ਪ੍ਰੈਸ਼ਰਾਈਜ਼ ਕੀਤਾ ਹੋਇਆ ਹੈ। ਮੈਂ ਤਾਂ ਜੋ ਆਰਐਸਐਸ ਨੂੰ ਜਾਣਦਾ, ਮੈਂ ਜਿਸ ਆਰਐਸਐਸ ਦੀ ਰਿਸਪੈਕਟ ਕਰਦਾ, ਉਸ ਨਾਤੇ ਜੋ ਮੈਂ ਉਹਨਾਂ ਦੀ ਕਿਤਾਬ ਪੜ੍ਹੀ, ਮੈਂ ਸਿੱਖ ਹਾਂ, ਅੱਜ ਆਪਾਂ ਨੇ ਪਗੜੀ ਬੰਨ੍ਹੀ ਹੈ, ਅੱਜ ਅਸੀਂ ਕੇਸਧਾਰੀ ਹਾਂ, ਐਵੇਂ ਤਾਂ ਨਹੀਂ ਹੈ ਨਾ। ਇਹਦਾ ਮਤਲਬ ਸਾਡੀ ਅੰਤਰਾਤਮਾ ਕਹਿ ਰਹੀ ਹੈ, ਤੇ ਇਸ ਤਰ੍ਹਾਂ ਹੀ ਮੇਰੀ ਅੰਤਰਾਤਮਾ ਕਹਿੰਦੀ ਹੈ, ਤਾਂ ਉਸ ਗੱਲ ਤੇ ਮੈਂ ਇਹ ਗੱਲ ਕਹੀ ਹੈ, ਬਿਲਕੁਲ ਓਪਨ ਕਹੀ ਹੈ ਮੈਂ, ਕਿਉਂਕਿ ਮੈਂ ਬੀਜੇਪੀ ਦਾ ਅੱਜ ਵੀ ਸਮਰਥਕ ਹਾਂ, ਆਰਐਸਐਸ ਨਾਲ ਤਾਂ ਮੈਂ ਜੁੜਿਆ ਹੀ ਪਿਆ, ਔਰ ਬੀਜੇਪੀ ਦਾ ਮੈਂ ਹੁਣ ਲੇਟੈਸਟ ਭਾਰਤੀ ਜਨਤਾ ਪਾਰਟੀ ਦੀ ਮੈਗਜ਼ੀਨ ਕਮਲ ਸੁਨੇਹਾ ਦਾ ਸੰਪਾਦਕ ਦੇ ਨਾਤੇ ਕੰਮ ਕਰ ਰਿਹਾ। ਉਹ ਉੱਥੇ ਮੈंने ਕਿਹਾ ਵੀ ਅਮਿਤ ਸ਼ਾਹ ਨੂੰ ਕਿਹਨੇ ਪਾਵਰ ਦਿੱਤੀ ਜਾਂ ਅਮਿਤ ਸ਼ਾਹ ਕੋਲ ਕੀ ਪਾਵਰ ਹੈ ਕਿ ਅਮਿਤ ਸ਼ਾਹ ਲੁਧਿਆਣਾ ਦੇ ਵਿੱਚ ਕਿ ਮੈਂ ਆਪਕੋ ਬੜਾ ਆਦਮੀ ਬਣਾਊਂਗਾ।
ਰਵਨੀਤ ਬਿੱਟੂ ਹੋਰਾਂ ਨੂੰ ਕਹਿੰਦੇ,
ਹਾਂ, ਰਵਨੀਤ ਬਿੱਟੂ ਤੇ ਅੱਜ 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 ਮੀਡੀਆ ਦੇ ਉੱਤੇ ਇਹ- ਇਹ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਅੱਗ ਲੱਗੀ ਹੋਈ ਹੈ। ਪੰਜਾਬ ਦੇ ਵਿੱਚ ਤਾਂ ਤੁਸੀਂ ਆਪ ਹੀ ਕਹਿ ਰਹੇ ਹੋ ਆਰਐਸਐਸ ਤੇ ਬੀਜੇਪੀ ਬਾਰੇ ਪਹਿਲਾਂ ਹੀ ਲੋਕ ਨੈਗੇਟਿਵ ਸੋਚਦੇ ਨੇ। ਅੱਜ ਉਹਨਾਂ ਨੇ ਕੋਈ ਮਹਾਰਾਜ ਕੋਈ ਉਹਨਾਂ ਦੀ ਹੀਰਿਆਂ ਦੀ ਦੁਕਾਨ ਥੋੜ੍ਹੀ ਹੈ ਅ, ਅਮਿਤ ਸ਼ਾਹ ਜੀ ਦੀ ਵੀ ਉੱਥੇ ਜਾ ਕੇ ਜਿਹਨੂੰ ਮਰਜ਼ੀ ਜੋ ਮਰਜ਼ੀ ਕਾਕਾ ਆ ਜੀ ਤੇ ਕੱਲ੍ਹ ਨੂੰ ਚਲਾ ਜੀ। ਨਟ ਭਾਰਤੀ ਜਨਤਾ ਪਾਰਟੀ ਇੱਕ ਵਿਚਾਰਕ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਆਰਐਸਐਸ ਦੀ ਸਹਿਯੋਗ ਨਾਲ ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਚੱਲਦੀ ਹੈ। ਤਾਂ ਅੱਜ ਜਿਹੜਾ ਮੋਹਨ ਭਾਗਵਤ ਜੀ ਦਾ ਅੱਜ ਲੇਟੈਸਟ ਬਿਆਨ ਹੈ, ਹੰਕਾਰ ਨਹੀਂ ਕਰਨਾ ਚਾਹੀਦਾ ਸਾਨੂੰ।
ਉਸ ਤੇ ਵੀ ਉਹੀ ਚੀਜ਼ਾਂ ਮੈਂ ਵੀ।